शेर <MIT the appetizer> तो सिंह कांग्रेस पार्टी कांग्रेस पार्टी और कांग्रेस पार्टी कांग्रेस पार्टी शेर सिंह घबाया शेर सिंह जिंदाबाद कांग्रेस पार्टी प्रधान जी आओ आओक 여기 앉아 있을까? 수학을, 인도, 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 ਠੀਕ ਹੈ ਮੇਰੇ ਬੱਚਾ ਪਾਪਾ ਨਹੀਂ ਨੇ ਇਹ ਕਰਕੇ ਆਜੂ ਉਹਨਾਂ ਦੇ ਕੋਲੇ ਜਾ ਕੇ ਆ ਤੈਨੂੰ ਜਰੂਰ ਤਾਂ ਕਾਤੇ ਆ ਗਿਆ ਹੋਵੇ ਮੈਂ ਬਸਾਰ ਮਾੜੀ ਆ ਗਿਆ ਉਹ ਵੀ ਪਤਾ ਸੀ ਆ ਕਿ ਜਾ ਕੇ ਇਹਨੇ ਕੀ ਕਰ ਦਿੱਤਾ ਰੋਣਾ ਕਾਹਦਾ ਇਹਨੇ ਬੰਦ ਕਰ ਦਿੱਤਾ ਰੋਣੇ ਕਾਹਦੇ ਪਰ ਰਾਮ ਮੰਦਰ ਦਾ ਵਹਲਾ ਲਾ ਦੇ ਤੀਨਿਆ ਬਣਾਉਂਦੇ ਜੀਸ ਨੇ ਚਾਜੋੜ ਕੇ ਹਲਾ ਲੋਕ ਬੇਕਾਰ ਹੋ ਗਏ ਜੇਕਰ ਰਾਮੋ ਜਿਓ ਹਾਰੇ ਜੀ ਜੋ ਇਹੇ ਪਰਮਾਤਮਾ ਤੋਂ ਵੜਿਆ ਹੋਵੇ ਇਸ ਕਰਕੇ ਇਹਨਾਂ ਨੂੰ ਇੱਕੋ ਹੀ ਸਹਾਰਾ ਨਹੀਂ ਆ ਇੱਕ ਰਾਮ ਦਾ ਸਹਾਰਾ ਲੈ ਰਹੇ ਆ ਓਏ ਕਿਸਾਨ ਹੋ ਕੇ ਜਿਸ ਪਰਮਾਤਮਾ ਨੂੰ ਕਹਿੰਦਾ ਮੈਂ ਹੀ ਲੈ ਕੇ ਆਇਆ ਇਸ ਕਰਕੇ ਇਹਨਾਂ ਦੇ ਪਿੱਛੇ ਲਾ ਕੇ ਮੂੰਹ ਖਨਾ ਨਾ ਬਣੋ ਤੇ ਇਸ ਕਰਕੇ ਆਪਣੇ ਸੰਵਿਧਾਨ ਨੂੰ ਬਚਾਉਣਾ ਤਾਂ ਆਪਣੇ ਕੈਂਡੀਗੇਟ ਨੂੰ ਮਜ਼ਬੂਤ